ਪੰਜਾਬ ਦੀ 25,000 ਹੈਕਟੇਅਰ ਜ਼ਮੀਨ ਹੋਈ ਐਕਵਾਇਰ। 15 ਜ਼ਿਲ੍ਹਿਆਂ ਦੀ 25,000 ਹੈਕਟੇਅਰ ਜਿਹੜੀ ਜ਼ਮੀਨ ਹੈ ਦੋਸਤੋ, ਉਹ ਐਕਵਾਇਰ ਹੋ ਚੁੱਕੀ ਹੈ। ਪ੍ਰੋਜੈਕਟ ਹੈਗਾ ਭਾਰਤ ਮਾਲਾ ਪ੍ਰੋਜੈਕਟ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Sath Television. ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਇਸ ਚੈਨਲ ਦੇ ਉੱਪਰ ਲਗਾਤਾਰ ਅਸੀਂ ਜਿਹੜੇ ਅਹਿਮ ਇਸ਼ੂ ਹੁੰਦੇ ਨੇ ਉਹ ਇਸ਼ੂ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਭਾਵੇਂ ਇੰਟਰਵਿਊਜ਼ ਦੇ ਰੂਪ ਦੇ ਵਿੱਚ ਹੋਵੇ ਜਾਂ ਫਿਰ ਅਸੀਂ ਵੀਡੀਓ ਬਣਾਈਏ ਕਿ ਕਿੱਥੇ ਕਿੱਥੇ ਕੀ ਕੀ ਹੋ ਰਿਹਾ। ਪਿਛਲੇ ਦਿਨੀ ਅਸੀਂ ਇੱਕ ਵੀਡੀਓ ਬਣਾਈ ਸੀ ਕਿ ਜਿਹੜੇ 12 ਸਮਾਰਟ ਸਿਟੀ ਪਾਸ ਕੀਤੇ ਨੇ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਨੂੰ ਵੀ ਇੱਕ ਸਮਾਰਟ ਸਿਟੀ ਦਿੱਤਾ ਗਿਆ। ਉਸ ਵੀਡੀਓ ਨੂੰ ਤੁਸੀਂ ਲੱਖਾਂ ਦੇ ਤੱਕ ਦੇਖਿਆ, ਉਸ ਵੀਡੀਓ ਨੂੰ ਪਿਆਰ ਦਿੱਤਾ, ਕਮੈਂਟ ਤੁਸੀਂ ਕੀਤੇ ਕਿ ਇਹਨਾਂ ਪ੍ਰੋਜੈਕਟਾਂ ਦਾ ਪੰਜਾਬ ਨੂੰ ਕੀ ਫਾਇਦਾ ਜਾਂ ਫਿਰ ਕੀ ਨੁਕਸਾਨ ਹੈ। ਇੱਦਾਂ ਹੀ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ ਨੇ ਉਹਦੀ ਅਸੀਂ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਆਵਾਂਗੇ। ਸਭ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅਸੀਂ ਦੱਸਾਂਗੇ ਤੁਹਾਨੂੰ ਇਸ ਚੈਨਲ ਦੇ ਉੱਪਰ ਕਿ ਪੰਜਾਬ ਦੀਆਂ ਜ਼ਮੀਨਾਂ ਕਿਹੜੀਆਂ ਕੰਪਨੀਆਂ ਐਕਵਾਇਰ ਕਰ ਰਹੀਆਂ ਨੇ, ਸਰਕਾਰਾਂ ਦੇ ਕੀ ਪ੍ਰੋਜੈਕਟ ਨੇ, ਕਿੱਥੇ ਜ਼ਮੀਨਾਂ ਦੀ ਕੀ ਕੰਡੀਸ਼ਨ ਹੈ, ਕਿੱਥੇ ਜਿਹੜੇ ਰੇਟ ਨੇ ਜ਼ਮੀਨਾਂ ਦੇ ਉਹ ਕਰੋੜਾਂ ਦੇ ਵਿੱਚ ਨੇ ਤੇ ਕਿੱਥੇ ਜ਼ਮੀਨਾਂ ਕੌਡੀਆਂ ਦੇ ਭਾਅ ਨੇ ਤੇ ਕਿਵੇਂ ਉਹ ਕਰੋੜਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਹੋ ਰਹੀਆਂ ਨੇ, ਉਹ ਸਾਰੀ ਦੋਸਤੋ ਆਪਾਂ ਗੱਲ ਕਰਾਂਗੇ। ਅੱਜ ਦੀ ਦੋਸਤੋ ਜਿਹੜੀ ਮੈਂ ਵੀਡੀਓ ਲੈ ਕੇ ਆਇਆ, ਇਹ ਵੀਡੀਓ ਪੰਜਾਬ ਦੇ ਸੰਦਰਭ ਦੇ ਵਿੱਚ ਆਪਾਂ ਜੇਕਰ ਦੇਖੀਏ, ਕਿਉਂਕਿ ਪੰਜਾਬ ਇੱਕ ਐਗਰੀਕਲਚਰਲ ਸਟੇਟ ਹੈ, ਤਾਂ ਬੜੀ ਇੱਕ ਮਹੱਤਵਪੂਰਨ ਵੀਡੀਓ ਹੈ। ਦੋਸਤੋ, ਪੰਜਾਬ ਦੀ 25,000 ਹੈਕਟੇਅਰ ਜਿਹੜੀ ਜ਼ਮੀਨ ਹੈ, ਇਹ ਜ਼ਮੀਨ ਪਿਛਲੇ ਦਿਨਾਂ ਦੇ ਵਿੱਚ ਐਕਵਾਇਰ ਕੀਤੀ ਗਈ ਹੈ। ਇੱਕ ਪ੍ਰੋਜੈਕਟ ਸੀ ਪੰਜਾਬ ਦੇ ਵਿੱਚ NHAI ਤੇ ਜਿਸ ਨੂੰ NHAI ਨੇ ਰਨ ਕੀਤਾ ਤੇ ਨਾਲੋਂ ਨਾਲ ਜਿਹੜੀ ਦੇਸ਼ ਦੀ ਆਪਣੀ ਦੀ ਮਿਨਿਸਟਰੀ ਹੈ, ਰੋਡ ਮਿਨਿਸਟਰੀ ਤੇ ਟਰਾਂਸਪੋਰਟੇਸ਼ਨ, ਉਹਨਾਂ ਨੇ ਮਿਲ ਕੇ ਇਸ ਜਿਹੜਾ ਪ੍ਰੋਜੈਕਟ ਸੀ ਇਸ ਪ੍ਰੋਜੈਕਟ ਨੂੰ ਚਲਾਇਆ। ਇਹ ਪ੍ਰੋਜੈਕਟ ਸੀ ਅੰਮ੍ਰਿਤਸਰ ਟੂ ਜਾਮਨਗਰ ਤੱਕ ਇੱਕ ਇਕਨੋਮਿਕ ਨੈਸ਼ਨਲ ਕੋਰੀਡੋਰ ਬਣ ਰਿਹਾ। ਉਸ ਕੋਰੀਡੋਰ ਤਹਿਤ ਪੰਜਾਬ ਦੀ 25,000 ਹੈਕਟੇਅਰ ਜਿਹੜੀ ਜ਼ਮੀਨ ਹੈ ਉਹ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਦੋਸਤੋ ਐਕਵਾਇਰ ਕੀਤੀ ਗਈ ਹੈ। ਤਕਰੀਬਨ 2-3 ਸਾਲ ਪਹਿਲਾਂ ਇਸ ਪ੍ਰੋਜੈਕਟ ਦੀ ਸ਼ੁਰੂਆਤ ਹੋਈ ਸੀ। ਉਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ। ਕੈਪਟਨ ਸਾਹਿਬ ਨੇ ਕਿਹਾ ਵੀ ਸੀ ਕਿ ਮੈਂ ਸੈਂਟਰ ਦੇ ਨਾਲ ਜਾ ਕੇ ਰਾਬਤਾ ਕਰੂੰਗਾ, ਮੈਂ ਜਾ ਕੇ ਮਹਿਕਮਿਆਂ ਦੇ ਮੰਤਰੀਆਂ ਨੂੰ ਮਿਲੂੰਗਾ ਕਿ ਪੰਜਾਬ ਦੀ ਜਿਹੜੀ ਜ਼ਮੀਨ ਤੁਸੀਂ ਐਕਵਾਇਰ ਕਰ ਰਹੇ ਹੋ ਇਸ ਦੀ ਜਿਹੜੀ ਕੰਪਨਸੇਸ਼ਨ ਹੈ ਉਹ ਕੰਪਨਸੇਸ਼ਨ ਸਹੀ ਤਰੀਕੇ ਦੇ ਨਾਲ ਕਿਸਾਨਾਂ ਨੂੰ ਮਿਲੇ। ਤੇ ਖੈਰ ਗੱਲਬਾਤ ਹੋਈ, ਕੰਪਨਸੇਸ਼ਨ ਕਿੰਨੀ ਕੁ ਮਿਲੀ ਕਿੰਨੀ ਕੁ ਨਹੀਂ ਮਿਲੀ ਇਹ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਜਦੋਂ ਮਹਿਕਮੇ ਵਾਲੇ ਜ਼ਮੀਨ ਐਕਵਾਇਰ ਕਰਨ ਆਉਂਦੇ ਨੇ ਤਾਂ ਕਿਵੇਂ ਕਿਸਾਨ ਡਾਂਗਾਂ ਸੋਟੇ ਲੈ ਕੇ ਖੜ੍ਹ ਜਾਂਦੇ ਨੇ ਕਿ ਸਾਨੂੰ ਕੰਪਨਸੇਸ਼ਨ ਸਹੀ ਨਹੀਂ ਮਿਲੀ ਹੈਗੀ। ਪਿਛਲੇ ਦਿਨੀ ਤੁਸੀਂ ਦੇਖਿਆ ਵੀ ਹੋਊਗਾ ਕਿ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਹੈ ਜਿਹੜੀ, ਉਸ ਜਥੇਬੰਦੀ ਨੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ ਇਸ ਪ੍ਰੋਜੈਕਟ ਦੀ ਜਿਹੜੀ ਵਰਕਿੰਗ ਸੀ ਉਸ ਵਰਕਿੰਗ ਨੂੰ ਰੋਕਤਾ ਵੀ ਗਿਆ ਸੀ। ਮਲੇਰਕੋਟਲਾ ਦੇ ਵਿੱਚ ਕੀ ਹੋਇਆ ਆਪਾਂ ਸਾਰਿਆਂ ਨੇ ਉਹ ਦੇਖਿਆ। ਅੱਜ ਦੇ ਮੇਰੇ ਵੀਡੀਓ ਬਣਾਉਣ ਦਾ ਮਕਸਦ ਹੈਗਾ ਦੋਸਤੋ ਕਿ ਜਿਹੜਾ ਅੰਮ੍ਰਿਤਸਰ ਟੂ ਜਾਮਨਗਰ ਤੱਕ ਉਹ ਪਾਸ ਹੋਇਆ ਸੀ ਪ੍ਰੋਜੈਕਟ, ਉਸ ਪ੍ਰੋਜੈਕਟ ਦੇ ਕੀ ਲੇਆਊਟ ਨੇ, ਕੀ ਲੇਅਰਸ ਹੈਗੇ ਨੇ ਅਤੇ ਕੀ ਉਹ ਕਰਨਾ ਚਾਹੁੰਦੇ ਨੇ ਅਤੇ ਕੀ ਉਸ ਜਿਹੜਾ ਉਹ ਇੱਕ ਇਕਨੋਮਿਕ ਕੋਰੀਡੋਰ ਦੇ ਨਾਲ ਰਿਲੇਟਡ ਆ ਜਾਂ ਇਕਨੋਮਿਕ ਕੋਰੀਡੋਰ ਬਣਾਇਆ ਜਾ ਰਿਹਾ, ਉਹਦਾ ਉਹ ਕੀ ਕਰਨਗੇ, ਸਰਕਾਰ ਕੀ ਕਰੂਗੀ ਅਤੇ ਕੀ ਹੋਊਗਾ। ਦੋਸਤੋ, ਅੰਮ੍ਰਿਤਸਰ ਟੂ ਜਾਮਨਗਰ ਤੱਕ ਇੱਕ ਨੈਸ਼ਨਲ ਇਕਨੋਮਿਕ ਕੋਰੀਡੋਰ ਬਣਾਇਆ ਜਾ ਰਿਹਾ। ਇਹਦੀ ਜਿਹੜੀ ਅੰਮ੍ਰਿਤਸਰ ਤੋਂ ਲੈ ਕੇ ਉੱਥੇ ਤੱਕ, ਜਾਮਨਾ ਨਗਰ ਤੱਕ ਜਿਹੜੀ ਇਸ ਦੀ ਲੈਂਥ ਹੈਗੀ ਹੈ ਕਿਲੋਮੀਟਰ ਦੇ ਰੂਪ ਦੇ ਵਿੱਚ, ਉਹ ਹੈਗੀ ਹੈ 1316 ਕਿਲੋਮੀਟਰ। 1316 ਕਿਲੋਮੀਟਰ ਦੀ ਲੈਂਥ ਹੈ ਅਤੇ ਇਹ ਨਿਕਲੂਗਾ ਦੋਸਤੋ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚੋਂ? ਆਹ ਫਰੀਦਕੋਟ, ਬਠਿੰਡਾ, ਅਬੋਹਰ, ਗੰਗਾਨਗਰ, ਬੀਕਾਨੇਰ, ਨਾਗਪੁਰ, ਜੋਧਪੁਰ, ਰਤਨ ਭਵਰ, ਸਮਖਿਆਲੀ ਅਤੇ ਅੱਗੇ ਜਾਮਨਗਰ। ਅਤੇ ਇਹਨੇ ਸਾਰੇ ਸ਼ਹਿਰਾਂ ਨੂੰ ਜਾਂ ਇਹਨਾਂ ਸੂਬਿਆਂ ਨੂੰ ਜਾਂ ਇਹਨਾਂ ਜ਼ਿਲ੍ਹਿਆਂ ਨੂੰ ਆਪਸ ਦੇ ਵਿੱਚ ਕਨੈਕਟ ਕਰੂਗਾ। ਕਨੈਕਟ ਇਸ ਕਰਕੇ ਕਰੂਗਾ ਕਿਉਂਕਿ ਇਹ ਇੱਕ ਟਰੇਡ ਰੂਟ ਹੈ ਅਤੇ ਜਿਹੜਾ ਫਿਊਚਰ ਪਲਾਨ ਹੈਗਾ ਕੇਂਦਰ ਦੀ ਸਰਕਾਰ ਦਾ, ਉਹ ਹੈਗਾ ਕਿ ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਜੇਕਰ ਰੋਡ ਕਨੈਕਟੀਵਿਟੀ ਹੋਊਗੀ, ਜੇਕਰ ਇੱਕ ਆਪਾਂ ਡਿਵੈਲਪਮੈਂਟ ਦੇ ਰਾਹ ਦੇ ਉੱਪਰ ਜਾਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹ ਵੱਡੇ ਵੱਡੇ ਹਾਈਵੇ, ਐਕਸਪ੍ਰੈਸਵੇ, ਵੱਡੇ ਵੱਡੇ ਰੋਡ ਜਾਂ ਜਿਹੜੇ ਟਰੇਡ ਰੂਟ ਨੇ, ਇਹ ਸਾਨੂੰ ਚਾਹੀਦੇ ਨੇ। ਇਸੇ ਦੇ ਰੂਪ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਕੀਤੀ ਗਈਆਂ ਨੇ, ਖੈਰ ਇਕੱਲੇ ਪੰਜਾਬ ਦੀਆਂ ਨਹੀਂ, ਹੋਰ ਸੂਬਿਆਂ ਦੀ ਵੀ ਜ਼ਮੀਨਾਂ ਵੀ ਐਕਵਾਇਰ ਕੀਤੀਆਂ ਗਈਆਂ ਨੇ। ਆਪਾਂ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਆਪਾਂ ਪੰਜਾਬ ਦੇ ਨਾਲ ਸੰਬੰਧਿਤ ਹਾਂ ਅਤੇ ਪਹਿਲਾਂ ਆਪਾਂ ਪੰਜਾਬ 'ਤੇ ਵੀਡੀਓ ਬਣਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਹੋਰ ਸੂਬਿਆਂ ਬਾਰੇ ਵੀ ਦੱਸਾਂਗੇ। ਅਤੇ ਸਰਕਾਰ ਚਾਹੁੰਦੀ ਹੈ ਜੇ ਡਿਵੈਲਪਮੈਂਟ ਕਰਨੀ ਹੈ ਤਾਂ ਸਾਨੂੰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ, ਉਹ ਸਹੂਲਤ ਸਾਨੂੰ ਉਹਨੂੰ ਕੰਪਨੀਆਂ ਨੂੰ ਪ੍ਰੋਵਾਈਡ ਕਰਾਉਣੀ ਪਊਗੀ ਜਿਹੜੀਆਂ ਕੰਪਨੀਆਂ ਵਿਦੇਸ਼ਾਂ ਤੋਂ ਆ ਕੇ ਦੇਸ਼ ਦੇ ਵਿੱਚ ਇਨਵੈਸਟਮੈਂਟ ਕਰਨਗੀਆਂ। ਇਹ ਇੱਕ ਸਰਕਾਰ ਦੇ ਵੱਡੇ ਪ੍ਰੋਜੈਕਟਾਂ ਦੇ ਵਿੱਚੋਂ ਦੋਸਤੋ ਇਹ ਇੱਕ ਸਰਕਾਰ ਦਾ ਪ੍ਰੋਜੈਕਟ ਹੈ ਅਤੇ ਸਾਰੇ ਹੀ ਜਿਹੜੇ ਇਹਦੇ 'ਤੇ ਰੋਡ ਬਣਨਗੇ ਉਹ 4 ਲੇਨ ਹੋਣਗੇ ਜਾਂ 6 ਲੇਨ ਹੋਣਗੇ, ਵੱਡੇ ਵੱਡੇ ਹਾਈਵੇ, ਐਕਸਪ੍ਰੈਸਵੇ ਹੋਣਗੇ ਦੋਸਤੋ। ਅਤੇ ਜਿਵੇਂ ਤੁਸੀਂ ਦੇਖੋ ਕਿ ਜਿਹੜੀ 25,000 ਜ਼ਮੀਨ, 25,000 ਹੈਕਟੇਅਰ ਜ਼ਮੀਨ ਐਕਵਾਇਰ ਕੀਤੀ ਗਈ ਹੈ, ਉਹਦੇ 'ਤੇ ਭਾਰਤਮਾਲਾ ਦੇ ਤਹਿਤ ਹੋਰ ਵੀ ਜਿਹੜੇ ਪ੍ਰੋਜੈਕਟ ਨੇ ਉਹ ਪ੍ਰੋਜੈਕਟ ਨਿਕਲਣਗੇ, ਹੋਰ ਵੀ ਕੋਰੀਡੋਰ ਬਣਨਗੇ, ਜਿਵੇਂ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ ਬਣ ਰਿਹਾ, ਜਾਮਨਗਰ ਟੂ ਅੰਮ੍ਰਿਤਸਰ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਲੁਧਿਆਣਾ ਟੂ ਰੋਪੜ ਇੱਕ ਵੇ ਨਿਕਲੂਗਾ, ਬਠਿੰਡਾ ਟੂ ਡੱਬਵਾਲੀ ਇੱਕ ਵੇ ਨਿਕਲੂਗਾ, ਜਲੰਧਰ ਤੋਂ ਲੈ ਕੇ ਲੁਧਿਆਣਾ ਤੱਕ ਇੱਕ ਵੱਡਾ ਬਾਈਪਾਸ ਦੋਸਤੋ ਬਣੂਗਾ। ਇਹ ਪੰਜਾਬ ਦੀ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜ਼ਮੀਨਾਂ ਐਕਵਾਇਰ ਕਰਕੇ ਐਡੇ ਐਡੇ ਜਿਹੜੇ ਵੱਡੇ ਰੋਡ ਨੇ ਉਹ ਵੱਡੇ ਰੋਡ ਕੱਢੇ ਜਾ ਰਹੇ ਨੇ। ਮੇਰੇ ਕੋਲ ਕੁਛ ਰਿਪੋਰਟਸ ਹੈਗੀਆਂ ਨੇ ਜਿਹੜੀਆਂ ਮੈਂ ਦੇਖ ਵੀ ਰਿਹਾ ਸੀ ਕਿ ਕਿੱਥੇ ਕੀ ਕੀ ਬਣ ਰਿਹਾ।
ਅਤੇ ਦੇਖੋ ਕਿ ਤੁਸੀਂ ਜਿਹੜੇ ਇਹ ਅੰਮ੍ਰਿਤਸਰ ਟੂ ਜਾਮਨਗਰ ਤੱਕ ਆਪਾਂ ਗੱਲ ਕਰ ਰਹੇ ਹਾਂ, ਇਹ ਕੀ ਹੋਊਗਾ ਕਿ ਜਿਵੇਂ ਬਠਿੰਡਾ ਦੀ ਰਿਫਾਈਨਰੀ ਹੋਊਗੀ ਜਾਂ ਬਠਿੰਡਾ ਤੋਂ ਅੱਗੇ ਜਾਮਨਗਰ ਦੀ ਰਿਫਾਈਨਰੀ ਹੋਊਗੀ ਜਾਂ ਜਿੰਨੇ ਵੀ ਹੋਰ ਵਿੱਚ ਰਿਫਾਈਨਰੀਆਂ ਆਉਣਗੀਆਂ, ਉਹਨਾਂ ਸਾਰਿਆਂ ਨੂੰ ਕਨੈਕਟ ਕਰੂਗਾ ਇਹ ਰੋਡ। ਇਸ ਤੋਂ ਇਲਾਵਾ ਦੋਸਤੋ, ਜਿਵੇਂ ਆਪਣਾ ਗੁਰੂ ਨਾਨਕ ਦੇਵ ਬਠਿੰਡਾ ਥਰਮਲ ਪਲਾਂਟ ਹੈਗਾ ਜਾਂ ਫਿਰ ਪਾਵਰ ਪਲਾਂਟ ਭਰਤਪੁਰ ਹੈਗਾ, ਉਹਨਾਂ ਨੂੰ ਵੀ ਕਨੈਕਟ ਕਰੂਗਾ। ਯਾਨੀ ਕਿ ਜੇਕਰ ਮੈਂ ਤੁਹਾਨੂੰ ਬਿਲਕੁਲ ਪਿੰਡ ਵਾਲੀ ਭਾਸ਼ਾ ਦੇ ਵਿੱਚ ਸਮਝਾਵਾਂ ਕਿ ਅੰਮ੍ਰਿਤਸਰ ਤੋਂ ਇੱਕ ਵੱਡਾ ਹਾਈਵੇ, ਐਕਸਪ੍ਰੈਸ ਵੇ, 4 ਲਾਈਨ, 6 ਲਾਈਨ ਪੂਰੇ ਆਪਣੇ ਤਾਮਜਾਮ ਦੇ ਨਾਲ ਬਣੂਗਾ, ਉਹ ਜਾਊਗਾ ਜਾਮਨਗਰ ਤੱਕ, ਜਾਮਨਗਰ ਤੱਕ ਜਾਊਗਾ। ਪੰਜਾਬ ਦੇ ਕਈ ਜ਼ਿਲ੍ਹੇ ਟੱਚ ਹੋਣਗੇ। ਅਤੇ ਇਸ ਦੇ ਲਈ ਜਿਹੜੀ ਜ਼ਮੀਨ ਐਕਵਾਇਰ ਕੀਤੀ ਗਈ ਹੈ, ਉਹ ਐਕਵਾਇਰ ਕੀਤੀ ਗਈ ਹੈ 25,000 ਹੈਕਟੇਅਰ। ਅਤੇ ਜਾਂਦਾ ਜਾਂਦਾ ਇਹ ਕੀ ਹੋਊਗਾ ਦੋਸਤੋ, ਜਿਵੇਂ ਆਪਣਾ ਬਠਿੰਡਾ ਗੁਰੂ ਨਾਨਕ ਦੇਵ ਥਰਮਲ ਪਲਾਂਟ ਹੈ ਜਾਂ ਹੋਰ ਸੂਬਿਆਂ ਦੇ ਥਰਮਲ ਪਲਾਂਟ, ਜਿਵੇਂ ਭਾਰਤਪੁਰ ਦਾ ਇੱਕ ਸੁਪਰ ਪਾਵਰ ਥਰਮਲ ਪਲਾਂਟ ਹੈ, ਉਹਨਾਂ ਸਾਰਿਆਂ ਨੂੰ ਕਨੈਕਟ ਕਰ ਦੂਗਾ ਆਪਸ ਦੇ ਵਿੱਚ, ਯਾਨੀ ਕਿ ਉੱਥੋਂ ਤੱਕ ਪਹੁੰਚਣਾ ਆਸਾਨ ਹੋ ਜਾਊਗਾ ਇਹਨਾਂ ਰੋਡਸ ਦੇ ਰਾਹੀਂ। ਇਸ ਤੋਂ ਇਲਾਵਾ ਜਿਹੜੀ ਰਿਫਾਈਨਰੀਜ਼ ਹੈਗੀਆਂ ਨੇ, ਜਿਵੇਂ ਬਠਿੰਡਾ ਰਿਫਾਈਨਰੀ ਹੋ ਗਈ ਜਾਂ ਜਾਮਨਗਰ ਦੀ ਰਿਫਾਈਨਰੀ ਹੋ ਗਈ, ਉਹਨਾਂ ਸਾਰੀਆਂ ਰਿਫਾਈਨਰੀਆਂ ਨੂੰ ਵੀ ਟੱਚ ਕਰ ਦੂਗਾ। ਇਹ ਇੱਕ ਟਰੇਡ ਰੂਟ ਹੋਊਗਾ ਦੋਸਤੋ। ਟਰੇਡ ਰੂਟ ਦਾ ਭਾਵ ਹੈ ਕਿ ਜੇਕਰ ਦੇਸ਼ ਦੀ ਸਰਕਾਰ ਜਿਵੇਂ ਪਲਾਨ ਆ ਕਿ ਜੇਕਰ ਅਸੀਂ ਤਰੱਕੀਆਂ ਦੀ ਨਵੀਂ ਬੁਲੰਦੀਆਂ ਨੂੰ ਛੂਹਣਾ, ਤਾਂ ਸਾਨੂੰ ਰੋਡ ਦੀ ਕਨੈਕਟੀਵਿਟੀ ਦੇਣੀ ਬੜੀ ਜ਼ਰੂਰੀ ਹੈ। ਜੇਕਰ ਅਸੀਂ ਰੋਡ ਦੀ ਕਨੈਕਟੀਵਿਟੀ ਦੇਵਾਂਗੇ ਤਾਂ ਉਦੋਂ ਹੀ ਜਿਹੜੇ ਇਨਵੈਸਟਰ ਹੈਗੇ ਨੇ ਦੂਜਿਆਂ ਦੇਸ਼ਾਂ ਵਾਲੇ, ਉਹ ਸਾਡੇ ਦੇਸ਼ ਦੇ ਵਿੱਚ ਆ ਕੇ ਇਨਵੈਸਟ ਕਰਨਗੇ, ਸਾਡੇ ਇੱਥੇ ਪੈਸਾ ਲਾਉਣਗੇ। ਸਾਡੇ ਜਿਹੜੇ ਢਾਂਚਾ ਅਸੀਂ ਤਿਆਰ ਕਰਕੇ ਦੇਵਾਂਗੇ, ਜੇਕਰ ਉਹ ਹੁੰਦਾ ਉਹਨਾਂ ਨੂੰ ਲੱਗੂਗਾ ਕਿ ਹਾਂ, ਇਸ ਦੇਸ਼ ਦੇ ਵਿੱਚ ਇਨਵੈਸਟ ਕਰਨੀ ਜ਼ਰੂਰੀ ਹੈ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਹੁਣ ਸਰਕਾਰਾਂ ਅਤੇ ਦੇਸ਼ਾਂ ਦੀ ਅੱਕ ਉੱਥੇ ਵੀ ਹੈਗੀ ਆ, ਜਿਵੇਂ ਚਾਈਨਾ ਦੇ ਵਿੱਚ ਕੋਈ ਜਿਹੜੀਆਂ ਫੈਕਟਰੀਆਂ ਨੇ ਉੱਥੋਂ ਉਹ ਐਗਜ਼ਿਟ ਲੈ ਰਹੀਆਂ ਨੇ, ਹੋਰ ਕੰਟਰੀਜ਼ ਦੇ ਵਿੱਚ ਵੀ ਜਿਹੜੀਆਂ ਫੈਕਟਰੀਜ਼ ਹੈਗੀਆਂ ਨੇ, ਫੈਕਟਰੀ ਦਾ ਸੈਟਅਪ ਹੈਗਾ, ਉਹ ਉੱਥੋਂ ਐਗਜ਼ਿਟ ਲੈ ਰਹੀਆਂ ਨੇ। ਤਾਂ ਹਰ ਦੇਸ਼ ਦੀ ਸਰਕਾਰ ਚਾਹੁੰਦੀ ਹੈ, ਭਾਰਤ ਸਰਕਾਰ ਵੀ ਚਾਹੁੰਦੀ ਹੈ ਕਿ ਕਿਉਂ ਨਾ ਅਸੀਂ ਉਹਨਾਂ ਨੂੰ ਇੱਦਾਂ ਦਾ ਮਾਹੌਲ ਦਈਏ ਫੈਕਟਰੀਆਂ ਨੂੰ ਕਿ ਸਾਡੇ ਦੇਸ਼ ਦੇ ਵਿੱਚ ਆ ਕੇ ਉਹ ਲੋਕ ਇਨਵੈਸਟ ਕਰਨ, ਸਾਨੂੰ ਨਵੇਂ ਰੁਜ਼ਗਾਰ ਪੈਦਾ ਹੋਣਗੇ ਅਤੇ ਕਿਸੇ ਤਰੀਕੇ ਦੇ ਨਾਲ ਜਿਹੜੀ ਸਾਡੀ ਕੋਸਟ ਹੈ ਉਹ ਵੀ ਬੈਨੀਫਿਸ਼ਰੀ ਸਾਬਤ ਹੋਊਗੀ ਸਰਕਾਰ ਦੇ ਲਈ। ਦੂਜਾ ਹੋਊਗਾ ਕਿ ਜਿਹੜੇ ਆਹ ਟਰੇਡ ਰੂਟ ਨੇ, ਇਹਨਾਂ ਦੇ ਨਾਲ ਤੇਲ ਦੀ ਬੱਚਤ ਹੋਊਗੀ ਕਿ ਵੱਡੇ ਰੋਡ ਬਣ ਜਾਣਗੇ, ਸਰਕਾਰ ਦਾ ਇੱਕ ਆਹ ਵੀ ਮੰਨਣਾ ਹੈਗਾ। ਦੂਜਾ ਐਨਰਜੀ ਵੀ ਸੇਵ ਹੋਊਗੀ, ਦੂਜਾ ਟਾਈਮ ਵੀ ਬਚੂਗਾ ਅਤੇ ਟਰੈਫਿਕ ਦੀ ਜਿਹੜੀ ਸਮੱਸਿਆ, ਟਰੈਫਿਕ ਦੀ ਸਮੱਸਿਆ ਵੀ ਹੱਲ ਹੋਊਗੀ। ਅਤੇ ਆਹ ਪਲਾਨ ਨੇ ਦੋਸਤੋ। ਅਤੇ ਜਿਹੜਾ ਇਹਦੀ ਡੈਡਲਾਈਨ ਸੀ, 2023 ਤੱਕ ਕੰਪਲੀਟ ਕਰਨਾ ਸੀ, ਕੰਪਲੀਟ ਅਜੇ ਹੋਇਆ ਨਹੀਂ ਅਤੇ ਕੰਮ ਦੇ ਅਧੀਨ ਹੈ ਹਲੇ ਇਹ ਕੰਮ, ਇੱਥੇ ਜਿਹੜਾ ਹੈਗਾ ਉਹ ਚੱਲ ਰਿਹਾ ਕੰਮ ਹਜੇ। ਅਤੇ ਕਾਂਗਰਸ ਦੀ ਸਰਕਾਰ ਦੇ ਵੇਲੇ ਇਸ ਦੀ ਸ਼ੁਰੂਆਤ ਹੋਈ ਸੀ।
ਅਤੇ ਕੈਪਟਨ ਸਾਹਿਬ ਕਹਿੰਦੇ ਵੀ ਸੀ ਕਿ ਕਿਸੇ ਨਾਲ ਧੱਕਾ ਨਹੀਂ ਹੋਊਗਾ, ਜਿਹੜੀ ਕੰਪਨਸੇਸ਼ਨ ਹੈ ਬਿਲਕੁਲ ਉਹ ਸਹੀ ਹੋਊਗੀ। ਅਤੇ ਜਿਹੜੀ 25,000 ਹੈਕਟੇਅਰ ਹੈ, ਜਿਹੜੇ ਹੋਰ ਭਾਰਤਮਾਲਾ ਦੇ ਤਹਿਤ ਜਿਹੜੇ ਪ੍ਰੋਜੈਕਟ ਬਣ ਰਹੇ ਨੇ, ਜਿਵੇਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸੂਗਾ, ਜਾਂ ਜਿਹੜੇ ਅੰਡਰ ਪਾਈਪਲਾਈਨ ਨੇ ਪ੍ਰੋਜੈਕਟ, ਉਹ ਕੀ ਕੀ ਪ੍ਰੋਜੈਕਟ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਕਿਸਾਨ ਜਥੇਬੰਦੀਆਂ ਨੇ ਭਾਰਤਮਾਲਾ ਪ੍ਰੋਜੈਕਟ, ਜਿਵੇਂ ਮਲੇਰਕੋਟਲਾ ਦੇ ਵਿੱਚ ਇੱਕ ਆਪਣੀ ਸਟਰਗਲ ਸੰਘਰਸ਼ ਕੀਤਾ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ, ਉਗਰਾਹਾਂ ਗਰੁੱਪ ਨੇ ਕਿਹਾ ਸੀ ਕਿ ਜਿਹੜੀ ਕੰਪਨਸੇਸ਼ਨ ਹੈ ਇਹ ਸਹੀ ਨਹੀਂ ਮਿਲ ਰਹੀ ਹੈਗੀ, ਧੱਕੇ ਦੇ ਨਾਲ ਜ਼ਮੀਨਾਂ ਦੱਬੀਆਂ ਜਾ ਰਹੀਆਂ ਨੇ। ਇਹ ਜਿਹੜਾ ਕਹਿਣਾ ਸੀ, ਇਹ ਕਹਿਣਾ ਸੀ ਜਥੇਬੰਦੀ ਦਾ। ਆਪਾਂ ਨੇ ਕੋਈ ਮੇਰੇ ਖਿਆਲ ਤੋਂ ਲੰਮਾ ਜ਼ਿਆਦਾ ਬੜਾ ਲੰਮਾ ਸਮਾਂ ਨਹੀਂ ਹੋਇਆ ਹੈਗਾ ਇਸ ਗੱਲ ਨੂੰ, 2-4 ਮਹੀਨੇ ਦੀ ਗੱਲ ਹੈ, ਜਦੋਂ ਇੱਕ ਵੱਡਾ ਤਾਮਜਾਮ ਆਪਣਾ ਨਾਲ ਲੈ ਕੇ ਉਗਰਾਹਾਂ ਜਥੇਬੰਦੀ ਉਹ ਜ਼ਮੀਨ ਸੀ ਜਿਹੜੀ ਜ਼ਮੀਨ ਉਹ ਵਾਪਸ ਕਰਵਾਤੀ ਸੀ। ਇੱਦਾਂ ਹੀ ਆਪਾਂ ਨੇ ਹੋਰ ਕਿੰਨੇ ਥਾਵਾਂ ਦੇ ਉੱਪਰ ਦੇਖਿਆ ਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਪੰਜਾਬ ਸਰਕਾਰ ਵੀ ਕਹਿੰਦੀ ਰਹੀ ਕਿ ਅਸੀਂ ਵੀ ਗੱਲ ਕਰਾਂਗੇ, ਕੰਪਨਸੇਸ਼ਨ ਦਾ ਰੌਲਾ, ਕੰਪਨਸੇਸ਼ਨ ਅਸੀਂ ਸਹੀ ਕਰਵਾਵਾਂਗੇ ਮਤਲਬ ਕਿ, ਪਰ ਕਿਸਾਨਾਂ ਨੂੰ ਵਿਸ਼ਵਾਸ ਨਹੀਂ ਬਣਿਆ ਸਰਕਾਰਾਂ ਦੇ ਉੱਪਰ। ਇਸੇ ਕਰਕੇ ਸ਼ਾਇਦ ਕਿਸਾਨਾਂ ਨੇ ਜਾ ਕੇ ਉੱਥੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਸੀ ਉਹ ਪ੍ਰੋਜੈਕਟ ਰੋਕਤਾ ਵੀ। ਪਿਛਲੇ ਦਿਨੀ ਕਿਸੇ ਨੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਸੀ ਸੋਸ਼ਲ ਮੀਡੀਆ ਦੇ ਉੱਪਰ, ਉਹਨੇ ਕਿਹਾ ਸੀ ਕਿ ਆਹ ਦੇਖੋ, ਮੈਂ ਭਾਰਤਮਾਲਾ ਪ੍ਰੋਜੈਕਟ ਦਾ ਜਿਹੜਾ ਰੋਡ ਹੈ ਉਹਦੇ ਉੱਪਰ ਖੜ੍ਹਿਆ ਕਿ ਇੱਕ ਕਿਸਾਨ ਦੇ ਵਿੱਚ ਜ਼ਮੀਨ ਆ ਗਈ, ਉਸ ਕਿਸਾਨ ਨੇ ਆਪਣੀ ਜ਼ਮੀਨ ਦੇ ਲਈ ਹਲੇ ਹਾਂ ਨਹੀਂ ਕੀਤੀ, ਇਸ ਕਰਕੇ ਉਹ ਜਿਹੜਾ ਕੰਮ ਹੈ ਉਹ ਕੰਮ ਉੱਥੇ ਹੀ ਰੁਕਿਆ ਹੋਇਆ, ਅੱਗੇ ਤੁਰੀ ਨਹੀਂ ਹੈਗੀ ਗੱਲ। ਕਈ ਦੋਸਤ ਕਹਿੰਦੇ ਨੇ ਕਿ ਪੰਜਾਬ ਨੂੰ ਇਹਦਾ ਕੀ ਫਾਇਦਾ, ਤੁਸੀਂ ਸਾਨੂੰ ਕਿਉਂ ਦੱਸ ਰਹੇ ਹੋ? ਦੋਸਤੋ, ਮੇਰਾ ਮਕਸਦ ਹੈ ਜਾਂ ਸਾਡਾ ਮਕਸਦ ਹੈ ਕਿ ਤੁਹਾਡੇ ਨਾਲ ਸਿਰਫ ਅਤੇ ਸਿਰਫ ਜਾਣਕਾਰੀ ਸਾਂਝੀ ਕਰਨੀ ਕਿ ਜਿਹੜੇ ਨਵੇਂ ਪ੍ਰੋਜੈਕਟ ਆ ਰਹੇ ਨੇ ਪੰਜਾਬ ਦੇ ਵਿੱਚ, ਇਹ ਤੁਹਾਡੇ ਤੱਕ ਵੀ ਇਹ ਜਾਣਕਾਰੀ ਪਹੁੰਚੇ, ਤੁਹਾਨੂੰ ਵੀ ਪਤਾ ਲੱਗੇ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ। ਸਾਡਾ ਮਕਸਦ ਉਹ ਨਹੀਂ ਹੈਗਾ ਜਿਵੇਂ ਤੁਸੀਂ ਕਮੈਂਟ ਕਰ ਦਿੰਦੇ ਹੋ ਕਿ ਤੁਸੀਂ ਤਾਂ ਇਹ ਕਰ ਰਹੇ ਹੋ, ਤੁਸੀਂ ਜਾ ਕੇ ਰੋਕਦੇ ਨਹੀਂ। ਹੁਣ ਅਸੀਂ ਥੋੜ੍ਹੀ ਜਾ ਕੇ ਰੋਕਾਂਗੇ। ਜ਼ਮੀਨਾਂ ਕਿਸਾਨਾਂ ਨੇ ਦੇਣੀਆਂ ਨੇ, ਕਿਸਾਨਾਂ ਦੀਆਂ ਉਹ ਜ਼ਮੀਨਾਂ ਨੇ। ਜੇਕਰ ਕਿਸਾਨਾਂ ਨੂੰ ਸਹੀ ਲੱਗਦਾ, ਕਿਸਾਨ ਜ਼ਮੀਨਾਂ ਆਪਣੀਆਂ ਦੇ ਰਹੇ ਨੇ। ਜਿਹੜੇ ਕਿਸਾਨਾਂ ਨੂੰ ਸਹੀ ਨਹੀਂ ਲੱਗਦਾ, ਉਹ ਸਟਰਗਲ ਕਰ ਰਹੇ ਨੇ। ਅਤੇ ਜਿੱਥੇ ਲੈਂਡ ਐਕੁਜੀਸ਼ਨ ਐਕਟ ਦੇ ਰਾਹੀਂ ਸਰਕਾਰ ਜ਼ਮੀਨ ਐਕਵਾਇਰ ਕਰ ਰਹੀ ਆ, ਕਰੋੜਾਂ ਕਰੋੜਾਂ ਰੁਪਈਆ ਸਰਕਾਰ ਕਿੱਲਿਆਂ ਦਾ ਦੇ ਰਹੀ ਹੈ, ਉੱਥੇ ਸਾਡੇ ਕਿਸਾਨ ਵੀ ਭੱਜ ਭੱਜ ਕੇ ਜ਼ਮੀਨਾਂ ਦੇ ਰਹੇ ਨੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਅਤੇ ਦੂਜੇ ਸਰਕਾਰ ਦਾ ਹੀ ਮੰਨਣਾ ਹੈਗਾ, ਸਰਕਾਰ ਆਪਣੇ ਰੈਫਰੈਂਸ ਦੇ ਨਾਲ ਚੱਲਦੀ ਹੈ। ਸਰਕਾਰ ਕਹਿੰਦੀ ਕਿ ਜਦੋਂ ਦੁਨੀਆ ਤਰੱਕੀ ਕਰਕੇ ਅੱਗੇ ਤੱਕ ਚਲੀ ਗਈ ਤਾਂ ਅਸੀਂ ਆਪਣੇ ਰੋਡ ਦੇ ਵਿੱਚ, ਸੌਰੀ, ਆਪਣੇ ਦੇਸ਼ ਦੇ ਵਿੱਚ ਵੱਡੇ ਵੱਡੇ ਰੋਡ ਬਣਾ ਕੇ ਇੰਡਸਟਰੀ ਦਾ ਜਿਹੜਾ ਜ਼ੋਨ ਹੈਗਾ ਜਾਂ ਰੋਡ ਨੂੰ ਕਨੈਕਟ ਕਰਕੇ ਰੇਲਵੇ ਦੇ ਨਾਲ ਵੱਡੀਆਂ ਬਿਜਲੀ ਸਪਲਾਈ ਤੋਂ ਦੋਨਾਂ ਨੂੰ ਵੰਡ ਕੇ ਦੇ ਕੇ ਅਸੀਂ ਵੀ ਜਿਹੜੀ ਸਾਡੀ ਇਕੋਨਮੀ ਹੈ, ਇਸ ਇਕੋਨਮੀ ਨੂੰ ਬੂਸਟ ਕਰਨਾ, ਇਹ ਦੋਸਤੋ ਸਰਕਾਰ ਦਾ ਜਿਹੜਾ ਮੰਨਣਾ ਹੈਗਾ। ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਹੈ, ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਸਾਡੇ ਕੰਮ ਦੀ ਜਾਣਕਾਰੀ ਹੋਊਗੀ, ਅਸੀਂ ਉਸ ਨੂੰ ਕ੍ਰੋਸ ਕਰਕੇ ਚੈੱਕ ਕਰਕੇ ਅਸੀਂ ਉਹ ਜਾਣਕਾਰੀ ਵੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਅੱਜ ਦੀ ਇਸ ਛੋਟੀ ਜਿਹੀ ਵੀਡੀਓ ਬਣਾਉਣ ਦਾ ਮਕਸਦ ਸੀ ਕਿ 2-3 ਸਾਲ ਪਹਿਲਾਂ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਸੀ, ਅੱਜ ਪੰਜਾਬ ਦੇ ਵਿੱਚ ਚੱਲ ਰਿਹਾ। ਜਾਂਦੇ ਜਾਂਦੇ ਇੱਕ ਤੁਹਾਨੂੰ ਵਾਰ ਤੋਂ ਫਿਰ ਦੱਸ ਦੇਣਾ, ਅੰਮ੍ਰਿਤਸਰ ਟੂ ਜਾਮਨਗਰ ਤੱਕ ਇਹਦੇ ਤਹਿਤ 25,000 ਹੈਕਟੇਅਰ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਕੀਤੀ ਗਈ ਹੈ ਅਤੇ ਜਿਹੜੀ ਰਿਫਾਈਨਰੀਸ ਹੈਗੀਆਂ ਨੇ ਜਾਂ ਫਿਰ ਇਸ ਤੋਂ ਇਲਾਵਾ ਜਿਹੜੇ ਪਾਵਰ ਪਲਾਂਟਸ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਕਨੈਕਟ ਕਰੂਗਾ ਆਪਸ ਦੇ ਵਿੱਚ ਅਤੇ ਵੱਡੇ ਟਰੇਡ ਰੂਟ ਹੋਣਗੇ, ਵੱਡੇ ਵੱਡੇ ਹਾਈਵੇ ਇਸੇ ਕਰਕੇ ਬਣਾਏ ਗਏ ਨੇ ਕਿ ਜਿਹੜਾ ਵਪਾਰ ਹੈ ਇਹਨਾਂ ਦੇ ਰਾਹੀਂ ਹੋਊਗਾ, ਉਹ ਇੰਪੋਰਟ ਐਕਸਪੋਰਟ ਦਾ ਜਿਹੜਾ ਕਾਰੋਬਾਰ ਹੈ ਉਸ ਨੂੰ ਵਧਾਵਾ ਮਿਲੂਗਾ। ਬਾਕੀ ਦੋਸਤੋ, ਤੁਸੀਂ ਆਪਣੀ ਫੀਡਬੈਕ ਹੈ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਚੈਨਲ ਕਰ ਲਓ ਸਬਸਕ੍ਰਾਈਬ, ਜਦੋਂ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਧੰਨਵਾਦ।